ਜੀ ਸਰ, ਪਿਛਲੇ ਦਿਨੀਂ ਸੈਂਟਰ ਗੌਰਮੈਂਟ ਵੱਲੋਂ ਕੱਚੇ ਕੋਠੇ ਜਿਹੜੇ ਢਹਿ ਗਏ ਸੀ ਗਰੀਬਾਂ ਦੇ, ਸੋ ਉਹਨਾਂ ਵਾਸਤੇ ਜਿਹੜੀਆਂ ਗਰਾਂਟਾਂ ਕੀਤੀਆਂ ਗਈਆਂ ਔਰ ਫਾਰਮ ਅਪਲਾਈ ਕੀਤੇ ਗਏ, ਕਿੰਨੇ ਫਾਰਮ ਅਪਲਾਈ ਕੀਤੇ ਗਏ, ਕਿੰਨੇ ਜਿਹੜੇ ਆਏ ਨੇ ਤੁਹਾਡੇ ਪਿੰਡ ਦੇ ਵਿੱਚ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਹੈ, ਸਾਡੇ ਗ੍ਰਹਿ ਆਏ ਹੋ, ਕਿਉਂਕਿ ਤੁਸੀਂ ਅੱਗੇ ਦੋ ਤਿੰਨ ਵਾਰੀ ਆਏ ਹੋ ਤੇ ਸਾਡੀ ਸੁਣਾਈ ਨਹੀਂ ਹੋਈ, ਤੇ ਤੁਹਾਡੇ ਕਰਕੇ ਡੀਸੀ ਸਾਹਿਬ ਤੱਕ, ਬੀਡੀਓ ਸਾਹਿਬ ਤੱਕ ਸਾਡੇ ਪਿੰਡ ਵਿੱਚ ਚਾਰ ਟੀਮਾਂ ਆਈਆਂ ਨੇ। 61, 62 ਜਿਹੜੇ ਸਾਡੇ 10 ਤੇ ਬਿਲਕੁਲ ਮਕਾਨ ਢੱਠ ਗਏ ਦੇ ਨੇ ਤੇ ਬਾਕੀ ਜਿਹੜੇ ਦੇ ਬਿਲਕੁਲ ਉੱਤੋਂ ਛੱਤਾਂ ਕੱਚੀਆਂ ਨੇ ਤੇ ਕੋਠੇ ਚੋ ਰਹੇ ਨੇ, ਤੇ ਸਿਰਫ ਉਹਨਾਂ ਵਿੱਚੋਂ 22 ਆਏ ਨੇ, ਜਿਹੜਾ ਸਾਨੂੰ ਲਿਸਟ ਤਾਂ ਅਜੇ ਨਹੀਂ ਦਿੱਤੀ, ਤੇ ਇਹ ਲਿਸਟ 'ਚ ਸਾਰੇ ਨਾਂ ਆਏ ਸੀ ਤੇ ਸਾਰੇ ਕੱਟੀ ਗਏ। ਮੇਰੀ ਬੇਨਤੀ ਹੈ ਡੀਸੀ ਸਾਹਿਬ ਗਾੜੀ ਕਿ ਤੁਸੀਂ ਮੌਕਾ ਵੇਖੋ, ਆਣ ਕੇ ਵੇਖੋ, ਅਸੀਂ ਕਿਤੇ ਝੂਠ ਤੇ ਨਹੀਂ ਮਾਰਦੇ। ਇਹ ਗਰੀਬ ਲੋਕ ਹੈ, ਇੱਧਰ ਕੋਈ ਕੰਮ ਕਾਰ ਨਹੀਂ ਹੈ। ਹੜ੍ਹ ਦੀ ਮਾਰ ਵਗ ਜਾਂਦੀ ਹੈ, ਲੜਾਈ ਦੀ ਮਾਰ ਵਗ ਜਾਂਦੀ ਹੈ। ਅਸੀਂ ਤੇ ਚਾਰ ਚੁਫੇਰੇ ਮਾਰੇ ਜਾਂਦੇ ਹਾਂ। ਆ ਬੈਠੀਆਂ ਨੇ ਵਿਚਾਰੀਆਂ ਗਰੀਬਣੀਆਂ, ਕੋਈ ਬਹੁਤ ਔਖਾ ਟਾਈਮ ਹੁੰਦਾ ਵਾ ਪਾਸ ਕਰਦਾ। ਕਰ ਮੈਂ ਸਰਕਾਰ ਗਾੜੀ ਵੀ ਬੇਨਤੀ ਕਰਨਾ ਵਾਂ ਕਿ ਸਾਡੇ ਰੰਧਾਵਾ ਸਾਹਿਬ, ਸਾਡੇ ਹਲਕੇ ਦੇ ਐਮਐਲਏ ਸਾਹਿਬ, ਬਹੁਤ ਕੁਛ ਉਹਨਾਂ ਮਿਹਨਤ ਕੀਤੀ ਆ ਕਿ ਜਿਹੜੇ ਪਾਰ ਜ਼ਮੀਨਾਂ ਮਾਰੀਆਂ ਗਈਆਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲ ਗਿਆ। ਤੇ ਸਾਡੇ ਪਿੰਡ ਵਿੱਚ ਉਹਨਾਂ ਵੱਲੋਂ ਕਮੀ ਕੋਈ ਨਹੀਂ ਆ, ਬੀਡੀਓ ਸਾਹਿਬ ਵੱਲੋਂ ਕੋਈ ਕਮੀ ਨਹੀਂ ਆ। ਤੇ ਡੀਸੀ ਸਾਹਿਬ ਗਾੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਗਰੀਬਾਂ ਦਾ ਮੌਕਾ ਵੇਖਿਆ ਜਾਏ, ਜਿਹੜੀ ਇਹਨਾਂ ਦੇ ਲਿਸਟ 'ਚ ਨਾਂ ਆਇਆ ਸੀ, ਉਹ ਦੁਬਾਰਾ ਚੈੱਕ ਕੀਤਾ ਜਾਏ ਕਿ ਕਿਉਂ ਕੱਟੀ ਗਈ।
ਜੀ। ਕਿੰਨੇ ਜਿਹੜੇ ਅਪਲਾਈ ਕੀਤੇ ਸੀ ਤੇ ਕਿੰਨੇ ਜਿਹੜੇ ਹੁਣ ਆ ਗਏ ਨੇ ਤੇ ਕਿੰਨੇ ਰਹਿ ਗਏ ਨੇ?
ਅਸੀਂ 61, 62 ਜਿਹੜੇ ਅਪਲਾਈ ਕੀਤੇ, ਉਹ ਸਾਰਿਆਂ ਦੀ ਲਿਸਟ ਆਈ ਸੀ। ਹੁਣ ਉਹ 22 ਰਹਿ ਗਏ, ਬਾਕੀ ਕੱਟੀ।
40 ਕੱਟੇ ਗਏ।
40 ਕੱਟੇ ਗਏ।
ਕਰੀਬ 40 ਦੇ ਕਰੀਬ ਜਿਹੜੇ ਘਰ ਨੇ, ਉਹ ਮਤਲਬ ਲਿਸਟ ਦੇ ਵਿੱਚ ਨਾਂ ਨਹੀਂ ਆਏ। ਸੋ ਕੀ ਤੁਹਾਨੂੰ ਲੱਗਦਾ ਨਹੀਂ ਇਹ ਬਿਲਕੁਲ ਜੈਨੂਅਨ ਸੀ ਜਾਂ ਨਜਾਇਜ਼ ਭਰੇ ਗਏ ਸੀ ਤਾਂ ਨਹੀਂ ਆਏ?
ਨਹੀਂ ਜੀ, ਬਿਲਕੁਲ ਸਹੀ। ਅੱਜ ਚੈੱਕ ਕਰੋ ਤੁਸੀਂ, ਕੋਈ ਵੀ ਸਰਕਾਰੀ ਅਧਿਕਾਰੀ ਆਣ ਕੇ ਵੇਖ ਸਕਦਾ ਵਾ ਕਿ ਉਹ ਠੀਕ ਹੈ ਕਿਤੇ ਝੂਠ, ਸਰਪੰਚ ਝੂਠ ਤੇ ਨਹੀਂ ਬੋਲਦਾ। ਚੈੱਕ ਤੇ ਕਰੋ ਆ ਕੇ। ਪਰ ਇਹਨਾਂ ਦੇ ਹੁਣ ਕੀ ਬੀਤੇਗੀ ਜਦੋਂ ਲਾਗੇ ਦੂਜਿਆਂ ਪਿੰਡਾਂ ਕੋਲ ਮਿਲ ਗਏ, ਦੂਜਿਆਂ ਨੂੰ ਮਿਲ ਗਏ ਤੇ ਮੇਰੇ ਪਿੰਡ ਦੇ ਰਹਿ ਗਏ।
ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਆਮ ਆਦਮੀ ਪਾਰਟੀ ਦੇ ਸਪੋਰਟਰ ਸਰਪੰਚ ਹੀ ਹੋ, ਤੇ ਕੀ ਤੁਸੀਂ ਕੋਈ ਲੀਡਰਸ਼ਿਪ ਜਾਂ ਗੁਰਦੀਪ ਸਿੰਘ ਰੰਧਾਵਾ ਜਾਂ ਕਿਸੇ ਬੰਦੇ ਨੂੰ ਅਪਰੋਚ ਕੀਤੀ?
ਵੇਖੋ ਜੀ, ਅੱਜ ਹੀ ਸਾਨੂੰ 2 ਦਿਨ ਹੋ ਗਿਆ ਪਤਾ ਲੱਗਿਆ, ਰੰਧਾਵਾ ਸਾਹਿਬ ਵੱਲੋਂ ਕੋਈ ਕਮੀ ਨਹੀਂ ਗੀ, ਪਰ ਇਹ ਕਿਸੇ ਨੇ ਕੋਈ ਸ਼ਰਾਰਤ ਕੀਤੀ ਆ, ਕੀ ਵਾਰਦਾਤ ਹੋਈ ਆ, ਇਹ ਕੋਈ ਪਤਾ ਨਹੀਂ ਲੱਗਦਾ ਸਾਨੂੰ। ਤੇ ਡੀਸੀ ਸਾਹਿਬ ਗਾੜੀ ਬੇਨਤੀ ਆ, ਉਹੋ ਹੀ ਕਰ ਸਕਦੇ ਨੇ, ਵੈਰੀਫਾਈ ਕਰਨਾ ਵੀ ਇਹ ਨਾਂ ਕਿਉਂ ਕੱਟੇ ਗਏ।
ਅਸੀਂ ਆਸ ਰੱਖਨੇ ਹਾਂ ਕਿ ਡੀਸੀ ਸਾਹਿਬ ਇਹ ਜ਼ਰੂਰ ਸਾਡੇ ਜਿਹੜੇ ਅਸੀਂ ਅੱਜ ਬੇਨਤੀ ਕਰ ਰਹੇ ਹਾਂ, ਉਹ ਗੱਲ ਸਾਡੀ ਇਹ ਬੇਨਤੀ ਧਿਆਨ ਚ ਲਿਆਉਣਗੇ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜਗੀਰ ਸਿੰਘ ਹੈ।
ਸਰ, ਪਿੰਡ ਦੋਸਤਪੁਰ ਦੇ ਤੁਸੀਂ ਵਸਨੀਕ ਹੀ ਹੋ?
ਹਾਂਜੀ, ਹਾਂਜੀ।
ਸੋ ਕਿਵੇਂ ਦੇਖਦੇ ਹੋ, ਕੀ ਲੱਗਦਾ ਕਿ ਜਿਹੜੇ ਗਰੀਬ ਲੋਕਾਂ ਦੇ ਨਾਂ ਲਿਸਟ ਵਿੱਚੋਂ ਕੱਟੇ ਗਏ ਨੇ, ਕਰੀਬ 62 ਦੇ ਕਰੀਬ ਜਿਹੜੇ ਉਹ ਨਾਂ ਭੇਜੇ ਗਏ, ਅਪਲਾਈ ਕੀਤੇ ਗਏ ਸੀ, ਉਹਦੇ ਵਿੱਚੋਂ 20 ਤੋਂ 22 ਆਏ ਨੇ, ਜਿਹੜੇ 40 ਨੇ ਉਹ ਲੱਗਦਾ ਸਰਪੰਚ ਸਾਹਿਬ ਦਾ ਕਹਿਣਾ ਕਿ ਮਤਲਬ ਇਹ ਕਿਸੇ ਨਾ ਕਿਸੇ ਨੇ ਕਿਤੇ ਸ਼ਰਾਰਤ ਕੀਤੀ, ਕਿਵੇਂ ਦੇਖਦੇ ਹੋ?
ਇਹ ਬਿਲਕੁਲ ਮਾੜੀ ਗੱਲ ਹੈ ਜੀ। ਸਾਰੇ ਗਰੀਬ ਆਦਮੀ ਸੀ ਜਿਨ੍ਹਾਂ ਦੇ ਨਾਂ ਲਿਖੇ ਗਏ ਸੀ ਔਰ ਇਹ ਜੈਨੂਅਨ ਲਿਖੇ ਗਏ ਸੀ, ਕੋਈ ਇਹੋ ਜਿਹਾ ਨਹੀਂ ਸੀ ਕਿਸੇ ਦੇ ਵੀ ਨਜਾਇਜ਼ ਕੋਠੇ ਲਿਖੇ ਗਏ ਹੋਣ। ਹਰ ਘਰ ਵਿੱਚ ਚਾਰ ਟੀਮਾਂ ਤਕਰੀਬਨ ਆਈਆਂ ਨੇ, ਹਰ ਇੱਕ ਨੇ ਜਾ ਕੇ ਮੌਕਾ ਵੇਖ ਕੇ ਫਿਰ ਇਹ ਜਿਹੜੇ ਕੋਠੇ ਆ ਜਾਂ ਘਰ ਆ ਲਿਖੇ ਨੇ। ਇਹ ਪਿੰਡ 'ਚ ਵੀ ਹੋ ਸਕਦਾ ਸ਼ਰਾਰਤ ਕੀਤੀ ਹੋਵੇ ਕਿਸੇ ਨੇ। ਜਿਹੜੇ 20-22 ਰਹਿ ਗਏ ਨੇ, ਬਾਕੀ 40 ਘਰ ਜਿਹੜੇ ਕੱਟੇ ਗਏ ਨੇ। ਇਹ ਬਹੁਤ ਮਾੜੀ ਗੱਲ ਆ। ਅਸੀਂ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਕਰਾ ਕੇ ਜੇ ਇਹ ਵੀ ਪਤਾ ਲੱਗ ਸਕਦਾ ਵੀ ਕਿਹੜਾ ਬੰਦਾ ਕਟਾਉਣ ਵਾਲਾ, ਕਿਹੜਾ ਨਹੀਂ ਹੈ। ਠੀਕ ਹੈ ਨਾ? ਜਿਹੜਾ ਵੀ ਜਿਹਨੇ ਕਟਾਏ ਆ, ਕਈ ਸ਼ਰਾਰਤੀ ਬੰਦੇ ਨੇ, ਉਹਨਾਂ ਕਟਾ ਕੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜੀ ਤੁਹਾਡੇ ਕੱਟੇ ਗਏ, ਤੁਹਾਡੇ ਜਾਂ ਮਤਲਬ ਕਿ ਪੰਚਾਇਤ ਦੇ ਖਿਲਾਫ ਵੀ ਕਿੰਨਾ ਭੜਕਾਇਆ ਜਾਂ ਮੰਨ ਲਓ ਹੁਣ ਮੌਜੂਦਾ ਸਰਕਾਰ ਦੇ ਖਿਲਾਫ ਵੀ ਜੇ ਕਰਦੀ ਕੱਖ ਨਹੀਂ ਹੈ। ਠੀਕ ਹੈ, ਇਸ ਕਰਕੇ ਇਹ ਕਹਿੰਦੇ ਵੀ ਜੈਨੂਅਨ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਇਹਨਾਂ ਜਿਹੜਾ ਕੱਟੇ ਗਏ ਨੇ ਗਰੀਬਾਂ ਦੇ, ਇਹ ਸਾਰਿਆਂ ਨੂੰ ਦੁਬਾਰਾ ਜਿਹੜੇ ਆ ਮਿਲਣੀ ਚਾਹੀਦੀ ਹੱਕ ਇਹਨਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਗ੍ਰਾਂਟ ਮਿਲਣੀ ਚਾਹੀਦੀ ਹੈ। ਸਾਰੇ ਬੰਦੇ ਬੇਘਰੇ ਨੇ, ਕੋਈ ਨਹੀਂ ਇਹਨਾਂ ਦਾ ਸਾਧਨ ਸੁਧਨ ਇੰਨੇ ਹੈ ਨਹੀਂ ਕਮਾਈ, ਇੱਕ ਤੇ ਹੈ ਬਾਰਡਰ ਦੇ ਲੋਕ ਨੇ ਤੇ ਮਾੜੇ ਲੋਕ ਨੇ, ਤੇ ਜਿਹੜੇ ਦੁਬਾਰਾ ਜਿਹੜੀ ਹੈ ਬਹਾਲ ਹੋਣੀ ਚਾਹੀਦੀ ਇਹਨਾਂ ਦੀ ਗ੍ਰਾਂਟ ਜਿਹੜੀ।
ਜੀ ਵੀਰ ਜੀ, ਤੁਸੀਂ ਪਿੰਡ ਦੇ ਪੰਚਾਇਤ ਮੈਂਬਰ ਹੀ ਹੋ। ਸੋ ਕੀ ਕਹਿਣਾ ਵਾ ਤੁਹਾਡਾ ਕਿ ਜਿਹੜੇ ਕੱਚੇ ਕੋਠੇ ਦੀ ਲਿਖਤ ਵਿੱਚ ਨਾਂ ਨਹੀਂ ਆਏ, ਉਹ 40 ਦੇ ਕਰੀਬ ਸਰਪੰਚ ਸਾਹਿਬ ਨੇ ਦੱਸਿਆ ਵੀ ਨਾਂ ਨਹੀਂ ਆਏ, 60 ਤੋਂ 62 ਭਰੇ ਸੀਗੇ, 20 ਤੋਂ 22 ਜਿਹੜੇ ਉਹ ਨਾਂ ਆ ਚੁੱਕੇ ਨੇ। ਕੀ ਤੁਹਾਨੂੰ ਲੱਗਦਾ ਕਿਸੇ ਨੇ ਸ਼ਰਾਰਤ ਕੀਤੀ ਆ ਜਾਂ ਕੋਈ ਪ੍ਰਸ਼ਾਸਨ ਦੀ ਮਿਸਟੇਕ ਆ?
ਦੇਖੋ ਜੀ, ਮੈਂ ਮੈਂਬਰ ਪੰਚਾਇਤ ਦੋਸਤਪੁਰ ਮੌਜੂਦਾ। ਅਸੀਂ ਤੇ ਪੰਚਾਇਤ ਨੇ ਸਾਰੇ ਨੇ, ਸਰਪੰਚ ਸਾਹਿਬ ਸਾਡੇ ਨਾਲ ਸੀ। ਅਸੀਂ ਘਰ ਘਰ ਜਾ ਕੇ ਜਿਹੜੇ ਲਾਇਕ ਸੀ ਉਹਨਾਂ ਦੇ ਘਰ ਘਰ ਜਾ ਕੇ ਉਹ ਨਾਂ ਭਰਾਏ ਨੇ, 60-62 ਨਾਂ ਭਰਾਏ ਨੇ, ਜਿਨ੍ਹਾਂ ਦੇ ਵਿੱਚ ਕਈ ਇਹੋ ਜਿਹੇ ਘਰ ਨੇ ਜਿਨ੍ਹਾਂ ਦੇ ਛੱਤਾਂ ਵੀ ਡਿੱਗ ਪਈਆਂ ਨੇ ਔਰ ਕਈ ਇਹੋ ਜਿਹੇ ਘਰ ਜਿਹੜੇ ਡਿੱਗ ਪਏ ਨੇ ਤੇ ਉਹ ਪਰਿਵਾਰ ਦੇ ਜੀ ਬਾਹਰ ਜਾ ਕੇ ਰਹਿ ਰਹੇ ਨੇ। ਤੇ ਕੋਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਪੱਕੇ ਮਕਾਨ ਨੇ ਪਰ ਤੇੜਾਂ ਪੈ ਗਈਆਂ ਨੇ ਬਾਰਿਸ਼ ਦੇ ਕਾਰਨ, ਪਾਣੀ ਦੇ ਕਰਕੇ ਕੰਧਾਂ ਪਾੜ ਗਈਆਂ ਨੇ। 60-62 ਨਾਂ ਜਿਹੜੇ ਭਰਾਏ ਸੀ, ਉਹਦੇ ਵਿੱਚੋਂ ਤਕਰੀਬਨ 22-23 ਨਾਂ ਆਏ ਨੇ। ਬਾਕੀ ਨਾਂ ਪਹਿਲੇ ਲਿਸਟ ਸਾਰੀ ਆਈ ਸੀ ਔਰ ਉਹ ਲਿਸਟ ਆਉਣ ਦੇ ਬਾਵਜੂਦ ਬਾਕੀ ਲਿਸਟ ਜਿਹੜੇ 40-42 ਨੇ ਉਹ ਕੱਟੇ ਗਏ ਨੇ ਤੇ 20-22 ਨਾਂ ਆਏ ਨੇ।
ਹੋ ਸਕਦਾ ਮਤਲਬ ਵੀ ਪਿੰਡ ਦੇ ਵਿੱਚੋਂ ਹੀ ਕੋਈ ਸ਼ਰਾਰਤੀ ਇਹੋ ਜਿਹੇ ਹੋਣ ਜਿਨ੍ਹਾਂ ਨੇ ਉਹ ਨਾਂ ਕਟਾਏ ਹੋਣ। ਅਸੀਂ ਡੀਸੀ ਸਾਹਿਬ ਦੇ ਅਗਾੜੀ ਬੇਨਤੀ ਕਰਦੇ ਹਾਂ, ਦਰਖਾਸਤ ਕਰਦੇ ਹਾਂ ਕਿ ਜਿਹੜੇ ਨਾਂ ਇਹ ਲਿਖੇ ਗਏ, ਲਿਸਟ ਆਈ ਸੀ, ਉਹ ਲਿਸਟ ਜਿਹੜੀ ਕੱਟੀ ਗਈ ਆ, ਉਹਨੂੰ ਦੁਬਾਰਾ ਚੈੱਕ ਕੀਤਾ ਜਾਵੇ ਪਰਿਵਾਰਾਂ ਨੂੰ, ਘਰਾਂ ਨੂੰ, ਜਿਹੜੇ ਘਰ ਲੈਣ ਦੇ ਯੋਗ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਨਰੇਸ਼ ਕੁਮਾਰੀ।
ਕਿਹੜਾ ਪਿੰਡ ਜੇ ਤੁਹਾਡਾ?
ਦੋਸਤਪੁਰੀਆ।
ਸੋ ਕੀ ਕਾਰਨ ਹੋਇਆ ਜਿਹੜਾ ਤੁਹਾਡੇ ਨਾਂ ਕੱਟੇ, ਲਿਸਟ ਵਿੱਚ ਨਹੀਂ ਆਏ ਕੱਚੇ ਕੋਠਿਆਂ ਦੇ ਥਾਂ ਦਾ?
ਇਹ ਹੁਣ ਮੈਂ ਕਹਿ ਨਹੀਂ ਸਕਦੀ ਵੀ ਕਿ ਸ਼ਰਾਰਤੀ ਨੇ ਕਟਾਏ ਨੇ ਜਾਂ ਕਿਹਨੇ ਕਟਾਏ ਨੇ। ਜਿਹੜਾ ਮੇਰਾ ਘਰ ਆ, ਉਹ ਤੇ ਬਹੁਤ ਹੀ ਪੁਰਾਣਾ, ਪਾਕਿਸਤਾਨ ਤੋਂ ਵੀ ਪਹਿਲਾਂ ਦਾ, ਸੰਨ 47 ਤੋਂ। ਔਰ 58 ਦਾ ਮੇਰਾ ਜਨਮ ਹੈ ਤੇ ਮੈਂ ਉਸੇ ਘਰ 'ਚ ਰਹਿ ਰਹੀ ਹਾਂ। ਇਕੱਲੀ ਮੈਂ ਹੈਗੀ ਹਾਂ, ਕੋਈ ਮੇਰਾ ਹੈ ਨਹੀਂ ਕੋਈ।
ਜੀ, ਸੋ ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹੋ ਕਰਨੀ ਹੈ ਕਿ ਜਿੰਨੇ ਵੀ ਆ ਕੱਟੇ ਨੇ ਨਾ, ਸਾਰੇ ਲੈਣ ਦੇ ਕਾਬਲ ਨੇ।
ਹਾਂਜੀ, ਤੁਹਾਡਾ?
ਮੇਰਾ ਨਾਂ ਜਸਬੀਰ ਕੌਰ।
ਸੋ ਤੁਹਾਡਾ ਲਿਸਟ ਵਿੱਚ ਨਾਂ ਪਿਆ ਸੀਗਾ ਜਦੋਂ ਤੁਸੀਂ ਕੱਚੇ ਕੋਠੇ ਤੁਹਾਡੇ, ਕੀ ਗੱਲ ਹੋਈ, ਢੱਠ ਗਏ ਸੀ ਜਾਂ ਕੀ ਸੀਗਾ?
ਢੱਠੇ ਬਰੋਬਰ ਬਰੋਬਰ ਜੀ ਸਾਡੇ। ਬਿਲਕੁਲ ਸਾਡੇ ਕੋਠੇ ਮਾੜੇ ਆ। ਬੇਸ਼ੱਕ ਦੇ ਵੇਖ ਸਕਦੇ ਤੁਸੀਂ ਆਣ ਕੇ।
ਜੀ।
ਨਾਂ ਆਇਆ ਹੀ ਨਹੀਂ, ਪਰ ਸਾਡਾ ਕੱਟਿਆ ਗਿਆ।
ਅੱਛਾ, ਕੱਟਿਆ ਗਿਆ।
ਹਾਂਜੀ, ਇਹ ਮਿਹਰਬਾਨੀ, ਸਾਨੂੰ ਕਿਰਪਾ ਚਾਹੀਦੀ, ਸਾਨੂੰ ਜਿੰਨੇ ਸਾਡੇ ਨਾਂ ਕੱਟੇ ਦੁਬਾਰਾ ਆਉਣੇ ਚਾਹੀਦੇ।
ਇਹ ਕਿੰਨੇ ਕੁ ਪਿੰਡ ਦੇ ਵਿੱਚ ਨਾਂ ਕੱਟੇ ਗਏ ਤੁਹਾਡੇ ਕੱਚੇ ਕੋਠਿਆਂ ਦੇ ਜਿਹੜੇ?
ਵੀ ਅਸੀਂ ਕਦੀ ਬਾਹਰ ਇੰਨਾ ਫਿਰੇ ਨਹੀਂ ਬਿਨਾਂ ਕੰਮ ਤੋਂ, ਤੇ ਉੱਦਾਂ ਹੀ ਲੋਕਾਂ ਕੋਲ ਸੁਣਿਆ ਵੀ ਨਾਂ ਆਏ ਸੀ ਲਾਉਣ, ਆਨਲਾਈਨ ਨਾਂ ਆਏ ਤੇ ਕੱਟੇ ਗਏ ਆ।
ਉਹ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਹੋ ਹੀ, ਸਾਨੂੰ ਦੋ ਕਮਰੇ ਰਸੋਈ ਚਾਹੀਦੀ, ਚਾਹੇ ਇੱਕ ਕਮਰਾ ਰਸੋਈ ਪਾ ਦੇਣ, ਚਾਹੇ ਦੋ ਕਮਰੇ ਰਸੋਈ, ਸਾਨੂੰ ਬਸ ਮੰਗ ਇਹੋ ਚਾਹੀਦੀ, ਸਾਡੇ ਕਮਰੇ ਬਣਨੇ ਚਾਹੀਦੇ।
ਸਰ, ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੀ ਵੀ ਸਹਾਇਤਾ ਕੀਤੀ ਜਾਏ। ਸਰਪੰਚ ਸਾਹਿਬ, ਡੀਸੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੀ ਸਹਾਇਤਾ ਕੀਤੀ ਜਾਏ। ਜਦੋਂ ਵੀ ਬਾਰਿਸ਼ ਆਉਂਦੀ ਹੈ ਜਾਂ ਹੜ੍ਹ ਆਉਂਦੇ ਆ, ਸਾਨੂੰ ਬਹੁਤ ਮਾਰ ਪੈਂਦੀ ਹੈ ਕਿ ਸਾਨੂੰ ਵੀ, ਸਾਡੀ ਵੀ ਸਹੂਲਤ ਕੀਤੀ ਜਾਏ। ਸਰਪੰਚ ਸਾਹਿਬ ਨੇ ਲਿਸਟ 'ਚ ਨਾਂ ਲਿਖਿਆ ਸੀ ਤੇ ਸਾਡਾ ਨਾਂ ਕਿਸੇ ਨੇ ਕਟਵਾ ਦਿੱਤਾ ਵਾ। ਹਾਂਜੀ।
ਉਹ ਇਹ ਕਿੰਨੇ ਕੁ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਿੰਨੇ ਕੁ ਨੇ ਜਿਹੜੇ ਜਿਨ੍ਹਾਂ ਦੇ ਨਹੀਂ ਆਏ?
30-40 ਤੇ ਹੈ ਹੀ ਆ ਸਰ, ਤੇ ਜਿਹੜੇ ਨਹੀਂ ਆਏ ਹੈਗੇ ਨਾਂ, ਕਿਸੇ ਨੇ ਕਟਵਾਏ ਆ ਜਾਂ ਕਿੱਦਾਂ ਕੀ ਹੋਇਆ, ਕੀ ਪਤਾ ਨਹੀਂ।
ਇਹ ਜਦੋਂ ਹੜ੍ਹ ਆਏ ਨੇ ਉਦੋਂ ਹੀ ਮਤਲਬ ਤੁਹਾਡੇ ਢੱਠੇ ਆ ਜਾਂ ਕੱਚੇ ਹੀ, ਕੱਚਿਆਂ ਛੱਤਾਂ ਕਰਕੇ ਪਾਏ ਤੁਹਾਡੇ?
ਜੀ, ਸਾਡੇ ਬਾਲਿਆਂ ਵਾਲੀ ਛੱਤਾਂ ਵਾ, ਜਦੋਂ ਵੀ ਬਾਰਿਸ਼ ਆਉਂਦੀ ਸਾਡੇ ਕੋਠੇ ਚੋਂਦੇ ਆ। ਤੇ ਸਾਡੀ ਸਹੂਲਤ ਕੀਤੀ ਜਾਏ, ਜਿੰਨੇ ਵੀ ਕਟਵਾਏ ਆ ਨਾਂ, ਸਾਨੂੰ ਪੈਸੇ ਦਿੱਤੇ ਜਾਣ, ਸਾਡੀ ਸਹੂਲਤ।